ਇੱਕ ਬੇਨਤੀ ਕਰਨੀ ਹੈ, ਪਿਛਲੇ ਦਿਨਾਂ ਤੋਂ ਇੱਕ ਵਿਵਾਦ ਜਿਹੜਾ ਛਿੜਿਆ ਹੋਇਆ kabaddi ਦੀ ਗਰਾਊਂਡ ਅੰਦਰ ਅਨੰਦਪੁਰ ਕਲੌੜ ਦਾ ਤੇ ਗੁਰਵਿੰਦਰ ਘਾਂਗੇ ਵਾਲੇ ਦਾ, ਜਿਹੜਾ ਉਹ ਟੀਮ ਦਾ। ਸੋ ਦੋਨਾਂ ਧਿਰਾਂ ਨਾਲ ਜਿਵੇਂ ਕਹਿੰਦੇ ਹੁੰਦੇ ਆ ਵੀ ਬੈਠ ਕੇ ਆਪਾਂ ਕੱਲ ਨੂੰ ਜਿਹੜੀ ਉਹਨਾਂ ਦੀ ਸੁਲ੍ਹਾ ਸਫਾਈ ਆ, ਜੋ ਵੀ ਸੈਟੀਸਫਾਈ ਆ, ਉਹ ਕਰਵਾ ਦਾਂਗੇ। ਸੋ ਇੱਕ ਰਿਕੁਐਸਟ ਹੈ, ਕਈ kabaddi ਦੇ ਅਜਿਹੇ ਪੇਜ ਬਣੇ ਨੇ, ਬਹੁਤ ਸਾਰੇ ਪੇਜ ਜਿਹੜੇ ਆ ਪੋਜ਼ਿਟਿਵਿਟੀ kabaddi ਦੇ ਵਿੱਚ ਲੈ ਕੇ ਆਉਂਦੇ ਆ, ਪਰ ਬਹੁਤ ਸਾਰੇ ਪੇਜ ਨੇ ਜਿਹੜੇ ਉਹ kabaddi ਦੇ ਵਿੱਚ ਨੈਗੇਟਿਵਿਟੀ ਵੀ ਲੈ ਕੇ ਆਉਂਦੇ ਆ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਪਹਿਲਾਂ ਪੂਰੀ ਪੜਤਾਲ ਕਰਕੇ ਕੁਝ ਵੀ ਲਿਖਣ ਤੋਂ ਪਹਿਲਾਂ ਕੁਝ ਸੋਚਿਆ ਕਰੀਏ ਬਹੁਤ ਵੀ ਇਹ ਸਾਡੀ ਗੱਲ ਕਿੱਥੋਂ ਜਾਊਗੀ। ਔਰ ਉਹ ਰੌਲਾ ਤੇ ਪੈ ਗਿਆ, ਗੁਰਵਿੰਦਰ ਕਹਿੰਦਾ ਮੈਂ ਕੌਡੀ ਨਹੀਂ ਖੇਡਣੀ, ਔਰ ਉਹਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਸਾਰੇ, ਕਿਉਂਕਿ ਹੋ ਜਾਂਦਾ ਹੈ। ਇੱਕ ਜਿਹੜਾ ਕਮੇਟੀਆਂ ਦਾ ਤੇ ਪਲੇਅਰਾਂ ਦਾ ਆਪਸੀ ਇੱਕ ਤਾਲਮੇਲ ਹੁੰਦਾ, ਇੱਕ ਬਾਉਂਡ ਹੁੰਦਾ, ਇੱਕ ਪਿਆਰ ਹੁੰਦਾ, ਉਹਨੂੰ ਆਪਾਂ ਕਾਇਮ ਕਰੀਏ। ਜਿਹੜਾ ਪਿਛਲੇ ਸਾਲ ਪਿਛਲੇ ਸੀਜ਼ਨ ਦੌਰਾਨ ਵੀ ਜਿਹੜਾ ਮੇਰੇ ਵੀਰੋ ਉਹ ਜਿਵੇਂ ਕਹਿਣਾ ਨਾ ਕੋਈ ਸਮਾਂ ਸੀਗਾ, ਇਹਦੇ ਰੰਗ ਗੂੜੇ ਸੀਗੇ ਕਮੇਟੀਆਂ ਤੇ ਪਲੇਅਰਾਂ ਦੇ ਆਪਸੀ ਪਿਆਰ ਦੇ। ਪਿਛਲੇ ਸਾਲ ਪਿਛਲੇ 2-4 ਸਾਲਾਂ ਤੋਂ ਜਿਹੜੀ ਇਹ ਮੱਧਮ ਪੈਂਦੀ ਜਾਂਦੀ ਹੈ ਜਿਹੜੀ ਪਿਆਰ ਦੀ, ਜਿਵੇਂ ਕਹਿੰਦੇ ਹੁੰਦੇ ਵੀ ਗੱਲਬਾਤ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਲੀਜ਼ ਆਪਾਂ ਸਾਰੇ ਸਤਿਕਾਰ ਦੇ ਯੋਗ ਆ, ਕਮੈਂਟ ਕਰਨ ਵਾਲੇ ਵੀ ਸੋਚ ਕੇ ਕਰਿਆ ਕਰੋ ਔਰ kabaddi ਨੂੰ ਆਪਾਂ ਅੱਗੇ ਲਿਜਾਣ ਵਾਲੀ ਗੱਲ ਕਰੀਏ। ਆ ਜਿਵੇਂ ਸਾਡੇ ਵੀਰ ਜਗਦੀਪ ਨੇ ਜਰਮਨ ਦੇ ਵਿੱਚ ਬੈਠੇ ਨੇ, ਐਨ ਮੋੜ ਵਾਲੇ ਭਲਵਾਨ ਨੂੰ ਆਖਿਆ ਸੀ ਵੀ ਜਦੋਂ ਇਸ ਸਾਲ sailbrah ਦਾ ਮੇਲਾ ਆਊਗਾ ਤੇ ਆਪਾਂ ਤੇਰਾ ਵੱਡਾ ਮਾਣ ਕਰਾਂਗੇ। ਜੱਗੀ ਝੰਡਾ ਬੰਨਾ, ਹੈਰੀ ਭੁੱਲਰ, ਲੱਖਾ ਮੱਲੀ ਤੇ ਨਾਲ ਸਾਡੇ ਵੀਰ ਕੁਲਵੀਰ ਮੱਲੀ ਹੋਣੀ ਹੈ, ਕਾਲੇ ਹੋਣੀ ਸੰਧੂ ਵਾਲੇ ਹੈ, ਔਰ ਕੇਵਲ ਭੁੱਲਰ ਹੋਣੀ ਹੈ, ਔਰ ਬਲਜੀਤ ਹੋਣੀ ਸਾਡੇ ਵੀਰ ਸ੍ਰੀ ਗੁਰੂ ਤੇਗ ਬਹਾਦਰ kabaddi ਕਲੱਬ ਵਾਲੇ। ਅੱਜ ਮਹਾਨ kabaddi ਖਿਡਾਰੀ ਕਹਿੰਦੇ ਮੌੜਾਂ ਵਾਲੇ ਭਲਵਾਨ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ ਥਾਰ ਗੱਡੀ ਦੀਆਂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਸਤਿਕਾਰ ਇਸ ਨੌਜਵਾਨ ਦਾ ਹੋਇਆ ਜਿਹੜਾ 18 ਸਾਲਾਂ ਤੋਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਦਾ ਆ ਰਿਹਾ। ਨੰਬਰਦਾਰਾ ਤੈਨੂੰ ਮੁਬਾਰਕਬਾਦ ਆ, ਅੱਜ ਤੇਰੇ ਯਾਰ ਦਾ ਸਨਮਾਨ ਹੈ। ਰੇਸ਼ਮਾ ਤੁਹਾਡਾ ਬਹੁਤ ਪਿਆਰ ਕਰਦਾ ਏ ਮੌੜਾਂ ਵਾਲਾ ਭਲਵਾਨ, ਕਹਿੰਦਾ ਵੀ ਮੇਰੇ ਛੋਟੇ ਭਰਾ ਨੇ। ਭਲਵਾਨ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਅੱਜ ਦੇ ਵੱਡੇ ਸਨਮਾਨ ਦੀ। ਸੰਗਮ ਜੀ ਸਾਡੇ ਵੀਰ ਨੇ, ਅੰਗਦ ਹੋਣੀ ਪੁੱਜੇ ਹੋਏ ਨੇ, ਸਤਿਕਾਰ ਸਾਰਿਆਂ ਦਾ।